ਸਤਿ ਸ਼੍ਰੀ ਅਕਾਲ ਜੀ। ਕਈ ਦਿਨਾਂ ਦੀ ਘੁਸਰ-ਮੁਸਰ ਤੋਂ ਬਾਅਦ ਆਖਿਰ ਵੀਰਜੀ ਬੀਜੀ ਵਾਲੀ ਸੰਦੂਕੜੀ ਖੋਲ੍ਹਣ ਨੂੰ ਰਾਜ਼ੀ ਹੋ ਗਏ। ਚਾਹੇ ਵੀਰਜੀ ਚਾਰਾਂ ਭਰਾਵਾਂ 'ਚੋਂ ਸਭ ਤੋਂ ਵੱਡੇ ਸਨ, ਪਰ ਬੀਜੀ ਵੀਰਜੀ ਕੋਲ ਹੀ ਰਹਿੰਦੇ ਸਨ। ਅਸੀਂ ਸਭ ਤੋਂ ਛੋਟੇ ਸੀ, ਪਰ ਅਸੀਂ ਆਪਣੀ ਆਜ਼ਾਦੀ ਦੇ ਲਾਲਚ ਵਿੱਚ ਇਹ ਫਰਜ਼ ਨਿਭਾ ਨਹੀਂ ਸਕੇ। ਬਾਕੀ ਅਸੀਂ ਦੋਨੇ ਘਰ ਬਸ ਕਦੇ-ਕਦੇ ਬੀਜੀ ਦਾ ਪਤਾ ਲੈ ਆਉਂਦੇ ਸੀ, ਹੋਰ ਸਾਡਾ ਕਿਸੇ ਗੱਲ ਨਾਲ ਕੋਈ ਲੈਣਾ-ਦੇਣਾ ਨਹੀਂ ਸੀ। ਬੀਜੀ ਕੋਲੇ ਪਿਤਾ ਜੀ ਦਾ ਵਾਧੂ ਪੈਸਾ ਸੀ ਤੇ ਉਹਨਾਂ ਨੂੰ ਪੈਨਸ਼ਨ ਵੀ ਆਉਂਦੀ ਸੀ। ਚਾਹੇ ਬਹੁਤੀ ਪੈਨਸ਼ਨ ਰੋਟੀ ਦੇ ਖਰਚੇ ਤੇ ਬੀਜੀ ਦੀ ਦਵਾਈ ਦਾਰੂ 'ਤੇ ਹੀ ਖਰਚ ਹੋ ਜਾਂਦੀ ਸੀ, ਫਿਰ ਵੀ ਬੀਜੀ ਕੋਲ ਪੈਸਾ ਬਚ ਹੀ ਜਾਂਦਾ ਸੀ ਤੇ ਹੋਰ ਕਿਤੇ ਖਰਚ ਕਰਨਾ ਨਹੀਂ ਸੀ ਹੁੰਦਾ। ਬਸ ਮੇਰੀ ਇੱਕੋ ਹੀ ਨਨਾਣ ਹੈ। ਉਹ ਕਦੀ-ਕਦੀ ਗੇੜਾ ਮਾਰਦੀ ਤੇ ਬੀਜੀ ਹੀ ਜਾਂਦੀ ਨੂੰ ਤਿਲ ਫੁੱਲ ਸਰਦਾ ਦੇ ਦਿੰਦੀ। ਇਸ ਨਾਲ ਸਾਡੀ ਸਭ ਦੀ ਸਿਰ ਦਰਦੀ ਵੀ ਮੁੱਕੀ ਹੋਈ ਸੀ। ਨਨਾਣ ਅਤੇ ਨਣਦੋਈਏ ਨਾਲ ਸਾਡੇ ਸਬੰਧ ਵੀ ਬਹੁਤੇ ਸੁਖਾਲੇ ਨਹੀਂ ਸਨ। ਨਾ ਉਹ ਸਾਡੇ ਨਾਲ ਬੋਲਦੇ ਸੀ ਤੇ ਨਾ ਹੀ ਅਸੀਂ ਉਹਨਾਂ ਨੂੰ ਬਹੁਤਾ ਮੂੰਹ ਲਾ ਕੇ ਰਾਜ਼ੀ ਸੀ। ਇੱਕ ਨਹੀਂ, ਇਹਨਾਂ ਚਾਰਾਂ ਭਰਾਵਾਂ ਦਾ ਇਹੀ ਹਾਲ ਸੀ। ਨਾ ਜੀਜਾ ਸਾਨੂੰ ਕਦੇ ਸਿੱਧਾ ਬੋਲਿਆ ਤੇ ਨਾ ਦੀਦੀ, ਪਰ ਬਹੁਤੀ ਲਿਪ-ਲਿਪ ਸਾਡੇ ਤੋਂ ਵੀ ਨਹੀਂ ਹੁੰਦੀ। ਹਾਂ, ਮਾਵਾਂ ਧੀਆਂ ਹੀ ਅਕਸਰ ਗੁਰਮਤੇ ਕਰਦੀਆਂ ਰਹਿੰਦੀਆਂ ਹਨ। ਦੀਦੀ ਤੇ ਬੀਜੀ ਦੀ ਰਮਜ਼ ਮਿਲਦੀ ਸੀ ਤੇ ਨਣਦੋਈਆ ਤਾਂ ਸੁੱਖ ਨਾਲ ਆਉਂਦਾ ਹੀ ਨਹੀਂ ਸੀ, ਨਹੀਂ ਤਾਂ ਨਾ ਸਹੀ, ਕਿਹੜਾ ਰੋਜ਼ ਦੀ ਉਹਦੀ ਕਿਚ-ਕਿਚ ਸਹੇ। ਹਰ ਇੱਕ ਦੀ ਆਪਣੀ ਇੱਜ਼ਤ ਹੁੰਦੀ ਹੈ। ਇਸ ਲਈ ਅਸੀਂ ਤਾਂ ਸ਼ੁਰੂ ਤੋਂ ਹੀ ਉਹਨਾਂ ਕੋਲ ਬਹੁਤਾ ਨਹੀਂ ਸੀ ਜਾਂਦੇ। ਜਿਸ ਦਿਨ ਬੀਜੀ ਦੇ ਧੱਕੇ ਗਏ ਵੀ ਤਾਂ ਬੇਇੱਜ਼ਤੀ ਕਰਵਾ ਕੇ ਹੀ ਮੁੜੇ। ਉਹਨਾਂ ਦੇ ਗਿਲੇ ਸ਼ਿਕਵੇ, ਰੀਸ ਰੋਸੇ ਹੀ ਨਹੀਂ ਮੁੱਕਦੇ। ਇਸੇ ਲਈ ਅਸੀਂ ਉਹਨਾਂ ਦੀ ਪਰਵਾਹ ਕਰਨੀ ਛੱਡ ਦਿੱਤੀ। ਹਾਂ, ਮੈਂ ਗੱਲ ਕਰਦੀ ਸੀ ਬੀਜੀ ਦੀ ਸੰਦੂਕੜੀ ਦੀ। ਬੀਜੀ ਸੰਦੂਕੜੀ ਨੂੰ ਹਮੇਸ਼ਾ ਤਾਲਾ ਲਾ ਕੇ ਰੱਖਦੇ ਤੇ ਕੁੰਜੀ ਵੀ ਗੀਝੇ ਵਿੱਚ ਹੀ ਰੱਖਦੇ। ਉਹਨਾਂ ਦੇ ਜਿਉਂਦੇ ਜੀ ਅਸੀਂ ਕਦੇ ਉਸ ਸੰਦੂਕੜੀ ਵਿੱਚ ਦਿਲਚਸਪੀ ਨਹੀਂ ਸੀ ਲਈ। ਇਹ ਤਕਰੀਬਨ ਸਾਰੀਆਂ ਬੁੜੀਆਂ ਦੀ ਆਦਤ ਹੁੰਦੀ ਹੈ ਗੋਝੀ ਰੱਖਣ ਦੀ। ਹੋਰ ਕਿਹੜਾ ਬੀਜੀ ਨੇ ਡਾਲਰ ਤੋੜੇ ਹੋਣਗੇ। ਹਾਂ, ਬੀਜੀ ਕੋਲ ਥੋੜ੍ਹਾ ਜਿਹਾ ਸੋਨਾ ਸੀ, ਉਹ ਸਾਰਿਆਂ ਨੂੰ ਪਤਾ ਹੀ ਸੀ ਤੇ ਕਈ ਐਫ ਡੀਆਂ ਸਨ ਜੋ ਵੀਰਜੀ ਨੇ ਹੀ ਬਣਵਾਈਆਂ ਸਨ ਪਿਤਾ ਜੀ ਦੇ ਹੁੰਦਿਆਂ। ਪਰ ਫਿਰ ਵੀ ਸਾਰਿਆਂ ਨੂੰ ਤਾਂਘ ਜਿਹੀ ਸੀ ਬੀਜੀ ਦੀ ਸੰਦੂਕੜੀ ਫਰੋਲਣ ਦੀ। ਪਰ ਵੱਡੇ ਵੀਰਜੀ ਇਸ ਬਾਰੇ ਚੁੱਪ ਹੀ ਸਨ। ਪਤਾ ਨਹੀਂ ਕਿਉਂ ਉਹਨਾਂ ਦਾ ਚਿਹਰਾ ਸੰਦੂਕੜੀ ਦਾ ਜਿਕਰ ਕਰਨ 'ਤੇ ਹੀ ਉੱਤਰ ਜਾਂਦਾ ਸੀ। ਇਸ ਤਰ੍ਹਾਂ ਸਾਰਿਆਂ ਦਾ ਸ਼ੱਕ ਵਧ ਜਾਂਦਾ।
ਪਰ ਬੋਲਦਾ ਕੋਈ ਨਾ। ਵੱਡੇ ਵੀਰਜੀ ਕੋਲੋਂ ਸਾਰੇ ਚਿਪਦੇ ਸਨ। ਬੀਜੀ ਲੰਮੀ ਬਿਮਾਰੀ ਤੋਂ ਬਾਅਦ ਚਾਰ ਕੁ ਮਹੀਨੇ ਪਹਿਲਾਂ ਹੀ ਪੂਰੇ ਹੋ ਗਏ ਸਨ। ਉਹਨਾਂ ਦੇ ਅੰਤਿਮ ਸੰਸਕਾਰ ਅਤੇ ਅੰਤਿਮ ਅਰਦਾਸ 'ਤੇ ਚਾਹੇ ਦੀਦੀ ਦਾ ਸਾਰਾ ਪਰਿਵਾਰ ਹੀ ਆਇਆ ਸੀ, ਪਰ ਉਹਨਾਂ ਸਾਰੇ ਕਿਸੇ ਨਾਲ ਵੀ ਬਹੁਤਾ ਰੁੱਖ ਨਹੀਂ ਰਲਾਇਆ। ਦੀਦੀ ਤਾਂ ਬੱਸ ਬਹੁਤਾ ਸਮਾਂ ਆਪਣੀ ਮਾਂ ਨੂੰ ਹੀ ਰੋਂਦੀ ਰਹੀ। ਉਸ ਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਉਹ ਸਾਰੇ ਸਾਡੇ ਸਾਰਿਆਂ ਨਾਲ ਇਸ ਗੱਲੋਂ ਖਫ਼ਾ ਸਨ ਕਿ ਅਸੀਂ ਬੀਜੀ ਦੀ ਪੂਰੀ ਸੇਵਾ ਨਹੀਂ ਕੀਤੀ। ਤੁਸੀਂ ਮੇਰੀ ਮਾਂ ਨੂੰ ਘੁੱਟ-ਘੁੱਟ ਕੇ ਮਾਰਿਆ ਹੈ। ਮੇਰੀ ਮਾਂ ਮੈਨੂੰ ਤੇ ਆਪਣੇ ਦੋਹਤਿਆਂ ਨੂੰ ਤਰਸਦੀ ਮਰ ਗਈ। ਤੁਸੀਂ ਉਹਦੇ ਬੋਲਣ 'ਤੇ ਅਤੇ ਫ਼ੋਨ ਕਰਨ 'ਤੇ ਪਾਬੰਦੀਆਂ ਲਾਉਂਦੇ ਸੀ। ਗੁੱਸੇ ਵਿੱਚ ਆਈ ਅਕਸਰ ਉਹ ਇਹ ਗੱਲਾਂ ਮੂੰਹ 'ਤੇ ਹੀ ਕਹਿੰਦੀ। ਗੱਲਾਂ ਉਸਦੀਆਂ ਵੀ ਜਾਇਜ਼ ਹੀ ਸਨ, ਕਿਉਂਕਿ ਅਸੀਂ ਕਿਸੇ ਵੀ ਵਿਆਹ-ਸ਼ਾਦੀ 'ਤੇ ਉਸਨੂੰ ਧੀਆਂ ਆਲਾ ਮਾਣ ਨਹੀਂ ਦਿੱਤਾ। ਕਾਰਨ ਚਾਹੇ ਕੁਝ ਵੀ ਸੀ, ਮਾਵਾਂ-ਧੀਆਂ ਮਿਲਣ ਨੂੰ ਵੀ ਤਰਸਦੀਆਂ ਸਨ। ਹਰ ਵਿਆਹ 'ਤੇ ਧੀ ਆਪਣੇ ਧੀ ਅਤੇ ਉਸਦੇ ਪਰਿਵਾਰ ਨੂੰ ਨਾ ਦੇਖ ਕੇ ਬੀਜੀ ਦੇ ਦਿਲ ਨੂੰ ਹੌਲ ਪੈਂਦੇ। ਉਹ ਡਰਦੀ ਬੋਲਦੀ ਕੁਝ ਨਾ, ਪਰ ਅੰਦਰੋ-ਅੰਦਰੀ ਕੁਲਝਦੀ ਰਹਿੰਦੀ। ਕਈ ਵਾਰੀ ਬੀਜੀ ਦਾ ਧੀ ਕੋਲ ਚਾਰ ਦਿਨ ਲਾਉਣ ਨੂੰ ਦਿਲ ਕਰਦਾ, ਪਰ ਜੀਜਾ ਜੀ ਦੇ ਸੁਭਾਅ ਕਰਕੇ ਉਹ ਚੁੱਪ ਕਰ ਜਾਂਦੇ। ਵੱਡੇ ਵੀਰਜੀ ਤੇ ਵੱਡੀ ਦੀਦੀ ਸਾਨੂੰ ਸਾਰਿਆਂ ਨੂੰ ਆਪਣੇ ਬੰਧਨ ਵਿੱਚ ਰੱਖਦੇ। ਉਹ ਸਾਡੇ ਕਿਸੇ ਦੇ ਵੀ ਦੀਦੀ ਨੂੰ ਫ਼ੋਨ ਕਰਨ 'ਤੇ ਖਿਝਦੇ। ਅਸੀਂ ਵੱਡੇ ਵੀਰਜੀ ਤੋਂ ਬਿਨਾਂ ਪੁੱਛੇ ਦੀਦੀ ਨਾਲ ਕੋਈ ਗੱਲ ਵੀ ਨਹੀਂ ਸੀ ਕਰ ਸਕਦੇ। ਵਿਚਾਲੜੇ ਵੀਰਜੀ ਦਾ ਵੀ ਤਾਂ ਇਹੀ ਹਾਲ ਸੀ। ਹੁਣ ਵੱਡੇ ਵੀਰਜੀ ਦੀ ਚਿੰਤਾ ਵੀ ਜਾਇਜ਼ ਸੀ। ਐੱਫ-ਡੀਆਂ ਤੁੜਵਾਉਣ ਲਈ ਦੀਦੀ ਦੀ ਲੋੜ ਪੈਣੀ ਸੀ ਤੇ ਦੀਦੀ ਨੂੰ ਕਹਿਣਾ ਸੌਖਾ ਨਹੀਂ ਸੀ। ਵੱਡੇ ਵੀਰਜੀ ਨੇ ਤਾਂ ਦੀਦੀ ਨੂੰ ਆਪਣੇ ਘਰ ਆਉਣ ਤੋਂ ਹੀ ਵਰਜ ਦਿੱਤਾ ਸੀ। ਮਾਵਾਂ-ਧੀਆਂ ਦੀ ਫ਼ੋਨ ਵਾਰਤਾ ਤੋਂ ਦੁਖੀ ਹੋ ਕੇ ਉਸ ਨੇ ਆਪਣਾ ਲੈਂਡਲਾਈਨ ਨੰਬਰ ਵੀ ਕਟਵਾ ਦਿੱਤਾ ਸੀ। ਇਹਨਾਂ ਨੇ ਵੀ ਤਾਂ ਦੀਦੀ ਨੂੰ ਬਹੁਤ ਚੰਗਾ-ਮੰਦਾ ਬੋਲਿਆ ਸੀ। ਵਿਚਾਲੜੇ ਵੀਰਜੀ ਨੇ ਵੀ ਦੀਦੀ ਨਾਲ ਕੋਈ ਘੱਟ ਨਹੀਂ ਸੀ ਕੀਤੀ, ਬਹੁਤ ਤਾਅਨੇ-ਮਿਹਣੇ ਦਿੱਤੇ ਸਨ। ਸੋ ਬੀਜੀ ਦੇ ਜਾਣ ਮਗਰੋਂ ਕਈ ਦਿਨ ਤੱਕ ਵੱਡੇ ਵੀਰਜੀ ਸੰਦੂਕੜੀ ਖੋਲ੍ਹਣ ਤੋਂ ਘੇਸਲ ਜਿਹੀ ਵੱਟਦੇ ਰਹੇ, ਕਿਉਂਕਿ ਉਹਨਾਂ ਨੂੰ ਅੰਦਰੋਂ ਆਪਣਾ ਡਰ ਸਤਾਉਂਦਾ ਸੀ। ਇੱਕ ਦੋ ਵਾਰ ਸੰਦੂਕੜੀ ਖੋਲ੍ਹਣ ਦਾ ਪ੍ਰੋਗਰਾਮ ਬਣਿਆ, ਪਰ ਐਨ ਮੌਕੇ 'ਤੇ ਆ ਕੇ ਬਦਲ ਗਿਆ। ਗੱਲ ਦੀਦੀ ਨੂੰ ਦੱਸਣ ਜਾਂ ਨਾ ਦੱਸਣ 'ਤੇ ਆ ਕੇ ਅਟਕ ਜਾਂਦੀ। ਦੱਸਣਾ ਵੀ ਪੈਂਦਾ ਸੀ, ਕਿਉਂਕਿ ਦੀਦੀ ਦੀ ਬੈਂਕ ਵਿੱਚ ਹਾਜ਼ਰੀ ਜ਼ਰੂਰੀ ਸੀ ਤੇ ਜੇ ਦੱਸੇ ਤਾਂ ਕੌਣ ਦੱਸੇ? ਪਤਾ ਸੀ ਕਿ ਦੀਦੀ ਅੱਗੋਂ ਧਨੇਸੜੀ ਦੇਊ।
ਇੱਕ ਦੀਆਂ ਦਸ ਸੁਣਾਊ। ਵੈਸੇ ਵੱਡੇ ਵੀਰਜੀ ਪੋਲਾ ਜਿਹਾ ਮੂੰਹ ਬਣਾ ਕੇ ਸਾਹੂ ਜਿਹੇ ਬਣ ਕੇ ਗੱਲ ਕਰਨ ਦੇ ਮਾਹਿਰ ਸਨ। ਉਹ ਗੱਲ ਵੀ ਗੱਲ ਕਰ ਵੀ ਲੈਂਦੇ, ਪਰ ਉਹਨਾਂ ਨੂੰ ਵੱਡੀ ਦੀਦੀ ਨੇ ਰੋਕ ਦਿੱਤਾ। ਆਖੇ, ਭੈਣ ਨੇ ਗਲਤ ਬੋਲਣਾ ਹੈ ਤੇ ਤੁਹਾਡਾ ਬਲੱਡ ਵਧ ਜਾਣਾ ਹੈ। ਜੇ ਤੁਸੀਂ ਬਿਮਾਰ ਹੋ ਜਾਓਗੇ, ਤੁਸੀਂ ਚੈਨ ਰਹਿਣ ਹੀ ਦਿਓ ਦੀਦੀ ਨਾਲ ਗੱਲ ਕਰਨ ਨੂੰ। ਤੇ ਵੱਡੇ ਵੀਰਜੀ ਨੇ ਵੱਡੀ ਦੀਦੀ ਦਾ ਹੁਕਮ ਮੰਨ ਲਿਆ। ਫਿਰ ਵੱਡੇ ਵੀਰਜੀ ਨੇ ਵਿਚਾਲੜੇ ਵੀਰਜੀ ਦੀ ਡਿਊਟੀ ਲਾ ਦਿੱਤੀ ਗੱਲ ਕਰਨ ਦੀ। ਖੈਰ, ਉਸਨੇ ਦੀਦੀ ਨਾਲ ਗੋਲ-ਮੋਲ ਜਿਹੀ ਗੱਲ ਕੀਤੀ ਤੇ ਸੰਦੂਕੜੀ ਵਾਲੀ ਗੱਲ ਦਾ ਜ਼ਿਕਰ ਵੀ ਕਰ ਦਿੱਤਾ। ਦੀਦੀ ਨੇ ਬਹੁਤਾ ਹਾਂ ਪੱਖੀ ਹੁੰਗਾਰਾ ਨਹੀਂ ਭਰਿਆ ਤੇ ਕੋਈ ਨਾ ਗੱਲ ਕਰਾਂਗੇ ਕਹਿ ਕੇ ਫੋਨ ਕੱਟ ਦਿੱਤਾ। ਸਾਨੂੰ ਕਿਸੇ ਗੱਲ ਸਿਰ ਪੱਤਣ ਲੱਗਦੀ ਨਾ ਲੱਗੀ ਤੇ ਵੱਡੇ ਵੀਰਜੀ ਦੀ ਚਿੰਤਾ ਹੋਰ ਵਧ ਗਈ। ਆਖਿਰ ਬੀਜੀ ਦੀ ਸੰਦੂਕੜੀ ਨੂੰ ਤਿੰਨਾਂ ਭਰਾਵਾਂ ਨੇ ਖੋਲ੍ਹ ਹੀ ਲਿਆ। ਅਸੀਂ ਤਿੰਨੇ ਦਰਾਣੀਆਂ ਜਠਾਣੀਆਂ ਮੌਕੇ ਤੇ ਹਾਜ਼ਰ ਹੀ ਸੀ। ਚਾਹੇ ਕੋਈ ਬਹੁਤਾ ਉਤਾਵਲਾਪਣ ਨਹੀਂ ਸੀ, ਪਰ ਕੀ ਹੈ ਵੇਖਣ ਦੀ ਤਾਂਘ ਜਿਹੀ ਜ਼ਰੂਰ ਸੀ। ਸੰਦੂਕੜੀ ਵਿੱਚ ਬੀਜੀ ਨੂੰ ਲੈਣ-ਦੇਣ ਵਿੱਚ ਮਿਲੇ ਸੂਟ, ਅਣਲੱਗ ਸ਼ਾਲ ਤੇ ਮੋਮੀ ਕਾਗਜ਼ ਵਿੱਚ ਲਪੇਟੀ ਕੁਝ ਨਕਦੀ ਤੋਂ ਇਲਾਵਾ ਇੱਕ ਰੁਮਾਲੀ 'ਚ ਬੰਨ੍ਹੀਆਂ ਕੁਝ ਕੁ ਟੂਮਾਂ, ਇੱਕ ਮਟਰਮਾਲਾ, ਦੋ ਛਾਪਾਂ, ਵੱਡੇ-ਵੱਡੇ ਤੁੰਗਲ, ਇੱਕ ਜੋੜੀ ਨਵੇਂ ਅਣਲੱਗ ਟੌਪਸ ਤੇ ਟੁੱਟੀਆਂ ਹੋਈਆਂ ਵਾਲੀਆਂ ਹੀ ਸਨ। ਕੋਈ ਅੰਦਾਜ਼ਨ ਪੰਜ-ਛੇ ਤੋਲੇ ਸੋਨਾ ਤਾਂ ਹੋਵੇਗਾ ਹੀ। ਪਲਾਸਟਿਕ ਦੇ ਲਿਫ਼ਾਫ਼ੇ ਵਿੱਚ ਤਹਿ ਕਰਕੇ ਰੱਖੀਆਂ ਐਫ ਡੀ ਦੀਆਂ ਐਫ ਡੀਆਂ ਸਨ। ਇਹ ਸਾਰੇ ਭਰਾ ਜ਼ੋਰ-ਜ਼ੋਰ ਦੀ ਹੱਸ ਰਹੇ ਸਨ। ਆਖੇ ਖੋਦਿਆ ਪਹਾੜ ਨਿਕਲੀ ਚੂਹੀਆ ਵਾਲੀ ਗੱਲ ਹੋ ਗਈ ਏ ਆਪਣੇ ਨਾਲ। ਫਿਰ ਮੈਂ ਦੱਸਿਆ, ਇੱਕ ਹੋਰ ਲਿਫ਼ਾਫ਼ਾ ਪਿਆ ਸੀ ਖਾਕੀ ਕਾਗਜ਼ ਦਾ। ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਦੀਦੀ ਦੀ ਬੀਜੀ ਨਾਲ ਇੱਕ ਫੋਟੋ ਸੀ ਨਿੱਕੀ ਹੁੰਦੀ ਦੀ। ਦੀਦੀ ਨੂੰ ਬੀਜੀ ਨੇ ਕੁੱਛੜ ਚੁੱਕਿਆ ਹੋਇਆ ਸੀ। ਬੀਜੀ ਸ਼ਾਇਦ ਦੀਦੀ ਦੀ ਇਹ ਫੋਟੋ ਦੇਖ ਕੇ ਹੀ ਦਿਲ ਰਾਜ਼ੀ ਕਰਦੇ ਹੋਣਗੇ। ਜਦੋਂ ਕਦੇ ਬੀਜੀ ਦਾ ਦੀਦੀ ਨੂੰ ਮਿਲਣ ਦਾ ਦਿਲ ਕਰਦਾ ਹੋਵੇਗਾ, ਬੀਜੀ ਇਸ ਫੋਟੋ ਨਾਲ ਹੀ ਗੱਲਾਂ ਮਾਰ ਕੇ ਹੀ ਸਾਰ ਲੈਂਦੇ ਹੋਣਗੇ। ਹਾਂ, ਇੱਕ ਪੁਰਾਣੀ ਲੋਈ ਵੀ ਪਈ ਸੀ ਜੋ ਪਿਤਾ ਦੀ ਪਿਤਾ ਜੀ ਦੀ ਲੱਗਦੀ ਸੀ। ਬੀਜੀ ਨੇ ਨਿਸ਼ਾਨੀ ਦੇ ਰੂਪ ਵਿੱਚ ਸੰਭਾਲ ਕੇ ਰੱਖੀ ਲੱਗਦੀ ਸੀ। ਮੈਨੂੰ ਲੱਗਿਆ ਬੀਜੀ ਦਾ ਅਸਲੀ ਖਜ਼ਾਨਾ ਸੋਨਾ, ਨਕਦੀ, ਐਫ ਡੀਆਂ ਨਹੀਂ, ਸਗੋਂ ਦੀਦੀ ਦੀ ਫੋਟੋ ਸੀ, ਜਿਸ ਨਾਲ ਬੀਜੀ ਵੇਲੇ ਕੁਵੇਲੇ ਗੱਲਾਂ ਕਰਕੇ ਮਨ ਹੌਲਾ ਕਰਦੇ ਸੀ। ਜਾਂ ਉਹ ਪੁਰਾਣੀ ਲੋਈ ਸੀ ਜਿਸ ਨਾਲ ਪਿਤਾ ਜੀ ਦੀਆਂ ਗੱਲਾਂ ਕਰਕੇ ਆਪਣੇ ਸੁਨਹਿਰੀ ਦਿਨਾਂ ਨੂੰ ਯਾਦ ਕਰਦੇ ਹੋਣਗੇ ਤੇ ਪਿਤਾ ਜੀ ਨੂੰ ਵੀ ਉਲਾਂਭੇ ਦਿੰਦੇ ਹੋਣਗੇ।
ਬੀਜੀ ਦੀ ਧੀ ਨਾਲ ਫੋਟੋ ਤੇ ਧੀ ਪ੍ਰਤੀ ਪਿਆਰ ਦੇਖ ਕੇ ਮੈਨੂੰ ਵੀ ਮੇਰੀ ਮੀਲਾਂ ਦੂਰ ਬੈਠੀ ਧੀ ਦਾ ਖਿਆਲ ਆ ਗਿਆ। ਮਾਵਾਂ ਨੂੰ ਧੀਆਂ ਕਿੰਨੀਆਂ ਪਿਆਰੀਆਂ ਹੁੰਦੀਆਂ ਹਨ। ਪੁੱਤਾਂ ਲਈ ਤਾਂ ਬਸ ਸੋਨਾ ਤੇ ਨਕਦੀ ਹੀ ਖਜ਼ਾਨਾ ਹੁੰਦਾ ਹੈ। ਪਰ ਮੈਨੂੰ ਮਾਂ ਧੀ ਦੀ ਫੋਟੋ ਹੀ ਬੀਜੀ ਦਾ ਅਸਲੀ ਖਜ਼ਾਨਾ ਲੱਗਿਆ, ਜਿਸ ਧੀ ਵੱਲੋਂ ਕਲਪਦੀ ਬੀਜੀ ਇਸ ਸੰਸਾਰ ਤੋਂ ਰੁਖਸਤ ਹੋ ਗਈ। ਮੇਰਾ ਧਿਆਨ ਹੁਣ ਬੀਜੀ ਦੇ ਸੋਨੇ ਨਕਦੀ ਵੱਲ ਨਹੀਂ, ਸਗੋਂ ਆਪਣੀ ਧੀ ਵੱਲ ਸੀ, ਜੋ ਮੇਰਾ ਖਜ਼ਾਨਾ ਸੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।